ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਹੈ ਸਾਡੀ ਫੇਰ ਸੰਡੇ ਵਾਲੀ ਹੀ ਚੱਲ ਰਹੀ ਹੈ ਫੀਲਡਗੰਜ ਬਾਜ਼ਾਰ ਦੀ, ਜਿਹੜੀ ਕਿ ਹੈ ਜੀ ਮਿਕਸ ਮਾਰਕੀਟ ਲੁਧਿਆਣੇ ਦੀ। ਇੱਥੇ ਤੁਹਾਨੂੰ ਜੁੱਤੀਆਂ, ਕੱਪੜੇ, ਰੈਡੀਮੇਡ ਕੱਪੜੇ, ਅਣਸਟਿਚ ਸੂਟ, ਬੱਚਿਆਂ ਦੇ ਕੱਪੜੇ, ਬੱਚਿਆਂ ਦੀਆਂ ਜੁੱਤੀਆਂ, ਮਤਲਬ ਇਸ ਤਰ੍ਹਾਂ ਦਾ ਸਾਰਾ ਮਿਕਸ ਸਮਾਨ ਮਿਲੇਗਾ ਜੀ। ਤਾਂ ਦੇਖੋ ਜੀ, ਜਿਵੇਂ ਲੋਅਰਾਂ ਵਗੈਰਾ ਇਸ ਤਰ੍ਹਾਂ ਇਹਨਾਂ ਨੇ ਮਤਲਬ ਟੰਗੀਆਂ ਹੋਈਆਂ ਨੇ ਸਾਰੀਆਂ, ਮਤਲਬ 150-150 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ, ਬਾਕੀ ਉੱਪਰ ਆਪਣਾ ਸਾਈਜ਼ ਦੇ ਅਕੋਰਡਿੰਗ ਹੈ। ਤਾਂ ਆਹ ਵਾਲੀ ਇੱਥੇ ਚੱਪਲਾਂ ਸੀਗੀਆਂ, ਮਤਲਬ ਘਰ ਪਾਉਣ ਨੂੰ ਜਾਂ ਫਿਰ ਅੰਦਰ ਬਾਹਰ ਜਾਣ ਨੂੰ, ਇਹ ਸੀਗੀਆਂ 100-100 ਰੁਪਏ ਦੀਆਂ। ਇੱਥੇ ਸੇਲ ਲੱਗੀ ਹੋਈ ਹੈ, ਸਲੀਪਰ ਸੇਲ ਹੈ, ਮਤਲਬ ਜਿਹੜਾ ਮਰਜ਼ੀ ਡਿਜ਼ਾਈਨ ਲੈ ਲਓ, ਸਾਰੀਆਂ ਹੀ 100-100 ਰੁਪਏ ਦਾ ਇੱਥੇ ਲੱਗੀਆਂ ਹੋਈਆਂ ਨੇ। ਆਹ ਫੋਮ ਜੇ ਵਾਲੀ ਵੀ ਬੜੀ ਸੋਹਣੀ ਸੀਗੀ ਬਲੈਕ ਕਲਰ ਦੀ, ਇਹ ਵੀ ਸਿਰਫ ਉਰੇ 100 ਰੁਪਏ ਦੀ ਸੀਗੀ, ਕਿਉਂਕਿ ਲੁਧਿਆਣੇ 'ਚ ਤੁਹਾਨੂੰ ਤਾਂ ਪਤਾ ਹੈ ਕਿ ਸਮਾਨ ਬਹੁਤ ਜ਼ਿਆਦਾ ਸਸਤਾ ਹੈ। ਤਾਂ ਹੁਣ ਅਸੀਂ ਆ ਗਏ ਸੀਗੇ ਅੱਗੇ ਸੂਟਾਂ ਵਾਲੀ ਦੁਕਾਨ ਤੇ। ਤਾਂ ਇੱਥੇ ਸੂਟਾਂ ਦੀ ਸੇਲ ਲੱਗੀ ਹੋਈ ਹੈ ਜੀ, 450-400 ਰੁਪਏ ਦੇ ਸੂਟ ਨੇ ਆ ਕਢਾਈ ਵਾਲੇ, ਮਤਲਬ ਕਾਟਨ ਦੇ ਔਰ ਸਿਲਕ ਦੇ ਮਿਕਸ ਜਿਹਾ ਸੂਟ ਹੈ, ਮਤਲਬ ਕਾਟਨ ਦੇ ਸੂਟ ਸੀਗੇ, ਅੱਛੇ ਸੀਗੇ। ਤੇ ਆ ਇੱਕ ਮਤਲਬ ਗ੍ਰੀਨ ਕਲਰ ਦਾ ਸੂਟ ਹੈ, ਉੱਪਰ ਇਸ ਤਰ੍ਹਾਂ ਗੋਟਾ ਪੱਟੀ ਦਾ ਵਰਕ ਹੋਇਆ ਹੈ ਸਾਰਾ ਸੂਟ ਤੇ, ਇੱਦਾਂ ਨਾਲ ਦੁਪੱਟਾ ਵੀ ਹੈ ਜੀ। ਤੇ ਗ੍ਰੀਨ, ਡਾਰਕ ਗ੍ਰੀਨ ਕਲਰ ਦਾ ਸੂਟ ਹੈ, ਕਾਫੀ ਅੱਛਾ ਸੀਗਾ ਜੀ। 450-400 ਰੁਪਏ ਦੇ ਇੱਥੇ ਸੇਲ ਲੱਗੀ ਹੋਈ ਹੈ ਜੀ। ਤਾਂ ਦੇਖੋ ਜੀ, ਲਾਈਟ ਕਲਰ ਵੀ ਹੈਗੇ ਨੇ ਔਰ ਡਾਰਕ ਕਲਰ ਵੀ ਹੈਗੇ ਆ। ਕਾਫੀ ਅੱਛੀ ਕੁਆਲਿਟੀ ਹੈ, ਮਤਲਬ ਦੇਣ ਲੈਣ ਨੂੰ ਜਾਂ ਫਿਰ ਇੱਦਾਂ ਤੁਸੀਂ ਅਗਰ ਸਿਲਵਾਣਾ ਹੋ, ਅਗਰ ਤੁਹਾਨੂੰ ਆਪ ਸੂਟਾਂ ਦੀ ਸਿਲਾਈ ਆਉਂਦੀ ਹੈ ਤਾਂ ਜੀ ਸਭ ਤੋਂ ਵਧੀਆ ਹੈ ਜੀ। ਤਾਂ then ਉਹਦੇ ਬਾਅਦ ਵਿੱਚ ਅਸੀਂ ਅੱਗੇ ਜਾਂਦੇ ਹਾਂ ਤਾਂ ਸਾਨੂੰ ਅੱਗੇ ਫਿਰ ਇੱਦਾਂ ਬਾਜ਼ਾਰ ਹੀ ਸਾਰਾ ਨਜ਼ਰ ਆਵੇਗਾ। ਆ ਜਿਵੇਂ ਰੈਡੀਮੇਡ ਕੱਪੜਿਆਂ ਦੀ ਇੱਕ ਦੁਕਾਨ ਹੈ, ਸ਼ੋਰੂਮ ਹੈ, ਇੱਦਾਂ ਮਤਲਬ ਸਾਰੇ ਦਾ ਮਿਕਸ ਬਾਜ਼ਾਰ ਹੈ। ਇੱਥੇ ਤੁਹਾਨੂੰ ਅਣਸਟਿਚ ਸੂਟ ਵੀ ਮਿਲਣਗੇ, ਰੈਡੀਮੇਡ ਵੀ। ਤਾਂ ਜੀ ਇੱਥੇ ਇੱਕ ਆ ਖੜ੍ਹੇ ਸੀਗਾ ਭਾਈ, ਇਹਦੇ ਕੋਲ ਸੀਗਾ ਆਹ ਬਾਊਲ, ਟਰੇ ਵਗੈਰਾ ਸਾਰੀਆਂ, ਕੱਪ ਵਗੈਰਾ। ਇਹ ਕਾਫੀ ਰੀਜ਼ਨੇਬਲ ਪ੍ਰਾਈਸ ਵਿੱਚ ਹੁੰਦੀ ਹੈ ਇਹ ਵਾਲਾ ਸਮਾਨ ਵੀ, ਮਤਲਬ 30-30, 40-40 ਰੁਪਏ ਤੋਂ ਸਟਾਰਟਿੰਗ ਹੋ ਜਾਂਦੀ ਹੈ ਜੀ ਟਰੇਆਂ ਦੀ। Then ਉਹਦੇ ਬਾਅਦ ਵਿੱਚ ਅਸੀਂ ਆ ਗਏ ਸੀਗੇ ਅੱਗੇ। ਉੱਥੇ ਫਿਰ ਆ ਮੇਰੀ ਬੇਟੀ ਨੂੰ ਜੀਨ ਇੱਥੇ ਦਿਖ ਜਾਂਦੀ ਹੈ, ਸੀਗੀ ਜੀ 350-300 ਰੁਪਏ ਦੀ। ਤਾਂ ਫਿਰ ਆ ਸੀਗੇ ਇੱਥੇ ਕੱਟ ਪੀਸ ਟੋਟਿਆਂ ਦਾ ਢੇਰ ਲੱਗਿਆ ਹੋਇਆ ਹੈ। ਆ ਵੀ ਜੀ ਤੁਸੀਂ ਜਿਵੇਂ ਪੂਰਾ ਸੂਟ ਲੈਣਾ ਜਾਂ ਫਿਰ ਥਾਨ ਵਿੱਚੋਂ ਮੀਟਰ ਦੇ ਹਿਸਾਬ ਨਾਲ ਕੱਪੜਾ ਲੈਣਾ, ਇਸ ਤਰ੍ਹਾਂ ਪੂਰੀ ਦੀ ਪੂਰੀ ਮਾਰਕੀਟ, ਮਤਲਬ ਕੱਟ ਪੀਸ ਵੀ ਤੁਹਾਨੂੰ ਇੱਥੇ ਬਹੁਤ ਜ਼ਿਆਦਾ ਦਿਖ ਜਾਣਗੇ ਜੀ। ਜਿਵੇਂ ਆ ਢੇਰ ਲਗਾਇਆ ਹੋਇਆ ਹੈ ਬਾਹਰ, ਇਹ ਸਭ ਜੀ ਅੱਛੇ ਸੂਟਾਂ ਵਗੈਰਾ ਦਾ ਹੀ ਹੈ। ਆ ਬਿਲਕੁਲ ਜਾਮਾ ਮਸਜਿਦ ਦੇ ਜਿਹੜੀ ਸਾਹਮਣੇ ਵਾਲੀਆਂ ਸ਼ਾਪਸ ਨੇ ਉਹ ਹੈਗੀਆਂ ਇਹ ਸਾਰੀਆਂ। ਮਤਲਬ ਇੱਥੇ ਤੁਹਾਨੂੰ ਵਿਆਹ ਦਾ ਸਮਾਨ ਮਿਲੇਗਾ, ਜਿਵੇਂ ਮੰਨ ਲਓ ਚੂੜਾ, ਸਿਹਰਾ, ਪਰਾਂਦੇ, ਜੈਮਾਲਾ, ਆਪਣੇ ਸੱਗੀ ਫੁੱਲ, ਏਅਰਿੰਗਸ, ਕੁਛ ਵੀ ਤੁਸੀਂ ਵਿਆਹ ਨਾਲ ਰਿਲੇਟਡ ਲੈਣਾ, ਤੁਹਾਨੂੰ ਇਹਨਾਂ ਦੁਕਾਨਾਂ 'ਤੇ ਸਮਾਨ ਈਜ਼ੀਲੀ ਮਿਲ ਜਾਵੇਗਾ। ਇਹ ਬਿਲਕੁਲ ਇਹਨਾਂ ਦੇ ਸਾਹਮਣੇ ਜਾਮਾ ਮਸਜਿਦ ਹੈ ਜੀ, ਬਹੁਤ ਵੱਡੀ ਲੁਧਿਆਣੇ ਦੀ। ਤਾਂ ਬਿਲਕੁਲ ਉਸਦੇ ਜਿਹੜੀਆਂ ਨਾਲ ਥੋੜ੍ਹੀਆਂ ਬਹੁਤੀਆਂ ਦੁਕਾਨਾਂ ਏ, 15-20 ਦੁਕਾਨਾਂ ਏ, ਉੱਥੇ ਇਹ ਜਿਹਾ ਸਮਾਨ ਮਿਲੇਗਾ। ਤਾਂ ਦੇਖੋ ਜੀ, ਆ ਫੇਰ ਇੱਥੇ ਸੂਟਾਂ ਦਾ ਮਤਲਬ ਇੱਦਾਂ ਟੋਟਿਆਂ ਦਾ ਨਾ ਢੇਰ ਲਗਾਇਆ ਹੋਇਆ ਹੈ ਜੀ, 100-100 ਰੁਪਏ ਤੋਂ ਟੋਟਾ।
ਇੱਥੇ ਸਟਾਰਟ ਹੋ ਜਾਂਦਾ। ਉਹਦਾ ਤੁਸੀਂ ਜੋ ਮਰਜ਼ੀ ਬਣਾਓ, ਗਾਊਨ, ਫਰੋਕ, ਕਮੀਜ਼, ਬੱਚਿਆਂ ਨੂੰ ਫਰਾਕ ਸੂਟ, ਬੱਚਿਆਂ ਨੂੰ ਉਸ ਤਰ੍ਹਾਂ ਬਣਾ ਸਕਦੇ ਹੋ ਜੀ। ਤਾਂ ਜਿਵੇਂ ਆ ਤੁਸੀਂ ਦੇਖ ਹੀ ਸਕਦੇ ਹੋ ਜੀ, ਜ਼ਿਆਦਾ ਰਸ਼ ਵਿਆਹਾਂ ਵਾਲੀਆਂ ਦੁਕਾਨਾਂ ਤੇ ਹੈ। ਜਿਵੇਂ ਆ ਪਰਾਂਦੇ ਹੋਏ, ਸੱਗੀ ਫੁੱਲ ਹੋਏ, ਇੱਦਾਂ ਦਾ ਕੁਝ ਵੀ ਲੈਣਾ ਤੁਹਾਨੂੰ ਇਹਨਾਂ ਦੁਕਾਨਾਂ ਤੇ ਬਹੁਤ ਈਜ਼ੀਲੀ ਮਿਲ ਜਾਵੇਗਾ ਜੀ। ਤਾਂ ਦੇਖੋ, ਆ ਅੱਗੇ ਬੈਗਾਂ ਪਰਸਾਂ ਦੀ ਸੇਲ ਲੱਗੀ ਹੈ। ਇੱਥੇ 150 ਰੁਪਏ ਤੋਂ ਪਰਸ ਸਟਾਰਟ ਹੋ ਗਏ ਸੀਗੇ। ਤਾਂ ਦੇਖੋ ਜੀ, ਰਸ਼ ਬਹੁਤ ਜ਼ਿਆਦਾ ਹੈ ਦੁਕਾਨਾਂ ਤੇ। ਤੇ ਅੱਜ ਹੀ ਤੁਹਾਨੂੰ ਅਸੀਂ ਦੱਸਾਂਗੇ ਲੁਧਿਆਣੇ ਦੀ ਸਭ ਤੋਂ ਵੱਡੀ ਸੂਟਾਂ ਦੀ ਮਾਰਕੀਟ। ਤਾਂ ਹਾਂਜੀ, ਇਹ ਹੈ ਜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਵਾਲੀ ਮਾਰਕੀਟ, ਜਿਹੜੀ ਕਿ ਹੈ ਜੀ ਲੇਡੀਜ਼ ਸੂਟਾਂ ਦੀ ਸਭ ਤੋਂ ਵੱਡੀ ਹੋਲਸੇਲ ਮਾਰਕੀਟ ਆ। ਦੇਖੋ ਜੀ, ਇੱਥੇ ਆਹ ਵਾਲੇ 300-300 ਰੁਪਏ ਦੇ ਸੂਟ ਇਹਨਾਂ ਨੇ ਇੱਦਾਂ ਕਢਾਈ ਵਾਲੇ ਲਗਾਏ ਸੀਗੇ ਬਾਹਰ। ਮਤਲਬ ਕਾਫੀ ਅੱਛੇ ਹੈ, ਕਢਾਈ ਵੀ ਇਹਨਾਂ ਦੀ ਸੋਹਣੀ ਹੈ ਔਰ ਕੱਪੜਾ ਵੀ ਵਧੀਆ ਸੀਗਾ। ਐ ਨਹੀਂ ਹੈ ਕਿ ਸਿਲਕ ਸੁਲਕ ਨਹੀਂ ਸੀਗਾ, ਕੱਪੜਾ ਪਾਣੇ ਹੰਢਾਣੇ ਵਾਲਾ ਏ। ਤਾਂ ਦੇਖੋ ਜੀ, ਆ ਪੂਰਾ ਇੱਥੇ ਵੀ ਢੇਰ ਕੱਟ ਪੀਸ ਦਾ ਹੀ ਲੱਗਿਆ ਹੋਇਆ ਏ ਸੂਟਾਂ ਦਾ। ਤਾਂ ਇਹ ਵਾਲੀ ਰੋਡ ਸਿੱਧੀ ਉਹੀ ਜਾਂਦੀ ਹੈ ਜੀ, ਜਿਹੜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਨੂੰ ਜਾਂਦੀ ਹੈ। ਆਹ ਵਾਲੇ ਸੂਟ ਜੀ ਇੱਥੇ ਤੁਹਾਨੂੰ 250-250 ਰੁਪਏ ਦੇ ਮਿਲ ਜਾਣਗੇ ਵਿਦ ਦੁਪੱਟੇ। ਇਹ ਵਾਲੇ ਸੂਟ ਖਾਦੀ ਵਾਲੇ ਸੀਗੇ, ਜਿਹੜੇ ਖਾਦੀ ਕੱਪੜਾ ਹੁੰਦਾ ਨਾ, ਠੰਡਾ ਕੱਪੜਾ, ਉਹ ਸੀਗਾ। ਕਾਫੀ ਅੱਛੀ ਕੁਆਲਿਟੀ ਹੈ, ਮਤਲਬ ਚਾਹੇ ਇਹਦਾ ਤੁਸੀਂ ਪੈਂਟ ਪਲਾਜ਼ੋ ਬਣਾਓ, ਸਲਵਾਰ ਬਣਾਓ, ਪਜਾਮੀ ਬਣਾਓ, ਕੁਝ ਵੀ ਬਣਾਓ, ਨਾਇਰਾ ਕੱਟ, ਇਸ ਤਰ੍ਹਾਂ ਮਤਲਬ ਪਾਣੇ ਨੂੰ, ਪਾਣੇ ਹੰਢਾਣੇ ਨੂੰ ਕੱਪੜਾ ਕਾਫੀ ਅੱਛਾ ਹੈ। 250-250 ਰੁਪਏ ਦੇ ਸੂਟ ਹੈ ਜੀ ਖਾਦੀ ਵਾਲੇ ਵਿਦ ਦੁਪੱਟੇ ਤੇ ਸੂਤੀ ਦੇ ਨਾਲ ਇਸ ਦੇ ਦੁਪੱਟੇ ਹੋਣਗੇ। ਆ ਸਾਰੀ ਸੇਲ ਇੱਥੇ 250-250 ਰੁਪਏ ਦੀ ਲੱਗੀ ਹੋਈ ਸੀਗੀ। ਇਹ ਜੀ ਉਹ ਵਾਲੀ ਮਾਰਕੀਟ ਹੈ ਜਿਹੜੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਮਾਰਕੀਟ ਹੈ ਤੇ ਇੱਥੇ ਹੀ ਸਾਰੇ ਟੈਕਸਟਾਈਲਸ ਦੀ ਸ਼ਾਪਸ ਨੇ। ਜਿਵੇਂ ਮੰਨ ਲਓ ਮਸ਼ਹੂਰ ਪੂਰਨ ਚੰਦ ਹੋਈ, ਉਹ ਵੀ ਇੱਥੇ ਹੀ ਸ਼ਾਪ ਹੈ। ਤਾਂ ਜੀ ਮੈਨੂੰ ਇੱਕ ਕਮੈਂਟ ਵੀ ਆਇਆ ਸੀਗਾ ਕਿ ਅਸੀਂ ਜੀ ਮੈਰਿਜ ਹੈ ਸਾਡੇ ਘਰੇ ਤੇ ਅਸੀਂ ਕੰਬਲ ਲੈਣੇ ਮਿਲਣੀ ਵਾਸਤੇ, ਤਾਂ ਸਾਨੂੰ ਦੱਸੋ ਜੀ ਕਿੱਥੇ ਮਿਲਣਗੇ। ਤਾਂ ਜੀ ਆਹ ਦੇਖੋ, ਆਹ ਸੂਟ ਇੱਥੇ 200-200 ਰੁਪਏ ਦੇ ਲਗਾਏ ਹੋਏ ਨੇ, 5-5 ਮੀਟਰ। ਤਾਂ ਹਾਂਜੀ, ਤੇ ਮੈਂ ਤੁਹਾਨੂੰ ਨਾਲ ਨਾਲ ਦੱਸੀ ਵੀ ਜਾਵਾਂਗੀ। ਤਾਂ ਦੇਖੋ ਜੀ, ਕੰਬਲਾਂ ਦੀ ਸਭ ਤੋਂ ਵੱਡੀ ਮਾਰਕੀਟ ਤਾਂ ਗਊਸ਼ਾਲਾ ਮਾਰਕੀਟ ਹੈ, ਲੁਧਿਆਣੇ ਦੀ ਪ੍ਰਾਚੀਨ ਗਊਸ਼ਾਲਾ ਮਾਰਕੀਟ। ਉਹ ਕੰਬਲਾਂ ਦੀ ਮਾਰਕੀਟ ਹੈ। ਉੱਥੇ ਤੁਸੀਂ ਮਤਲਬ ਜਿਹੜੀ ਮਰਜ਼ੀ ਸ਼ੋਪ ਤੇ ਚਲੇ ਜਾਓ, ਤੁਹਾਨੂੰ ਉੱਥੇ ਸਹੀ ਹੀ ਰੇਟ ਮਿਲੇਗਾ। ਹੁਣ ਤਾਂ ਕੰਬਲਾਂ ਦਾ ਰੇਟ ਬਹੁਤ ਜ਼ਿਆਦਾ ਘੱਟ ਗਿਆ ਵਾ। ਮੈਂ ਜਾਊਂਗੀ, ਕੋਸ਼ਿਸ਼ ਕਰੂੰਗੀ ਕਿ ਇੱਕ ਦੋ ਦਿਨ ਵਿੱਚ ਅਸੀਂ ਉੱਥੇ ਜਾਈਏ ਤੇ ਵੀਡੀਓ ਬਣਾਈਏ, ਕਿਉਂਕਿ ਸਾਡੇ ਵੀ ਜਦੋਂ ਇੱਦਾਂ ਰਿਲੇਟਿਵਸ ਦੀ ਕਿਸੇ ਦੀ ਵਿਆਹ ਹੁੰਦਾ ਹੈ ਨਾ, ਤਾਂ ਅਸੀਂ ਉੱਥੋਂ ਹੀ ਰਿਕਮੈਂਡ ਕਰਦੇ ਹਾਂ ਉਹਨਾਂ ਨੂੰ ਕੰਬਲ ਲੈਣਾ, ਕਿਉਂਕਿ ਮਿਲਣੀ ਵਗੈਰਾ ਨੂੰ ਕੰਬਲ ਲੱਗਦੇ ਨਾ, ਤਾਂ ਸਾਨੂੰ ਉੱਥੇ ਕਾਫੀ ਸਸਤੇ ਪੈ ਜਾਂਦੇ ਤੇ ਕਾਫੀ ਵਧੀਆ ਕੁਆਲਿਟੀ ਦੇ ਵੀ ਮਿਲ ਜਾਂਦੇ। ਤਾਂ ਜੀ ਤੁਸੀਂ ਜੀ ਮੇਰੀਆਂ ਕਾਫੀ ਵੀਡੀਓਜ਼ ਨੇ ਗਊਸ਼ਾਲਾ ਵਾਲੀਆਂ, ਤਾਂ ਉਹਨਾਂ ਨੂੰ ਦੇਖ ਸਕਦੇ ਹੋ। ਸਾਰੀ ਦੀ ਸਾਰੀ ਕੰਬਲ ਮਾਰਕੀਟ ਹੈ। ਇੱਦਾਂ ਮਤਲਬ ਔਰ ਹਾਂ, ਔਰ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਲੇਡੀਜ਼ ਸੂਟ ਲੈਣੇ ਹੋਲਸੇਲ ਵਾਲੇ। ਤਾਂ ਦੇਖੋ ਜੀ, ਤੁਸੀਂ ਲੁਧਿਆਣੇ ਦੀ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੀ ਮਾਰਕੀਟ ਵਿੱਚ ਆ ਜਾਓ। ਉਹ ਸਾਰੀ ਹੀ ਸਾਰੀ ਲੇਡੀਜ਼ ਸੂਟਾਂ ਦੀ ਸਭ ਤੋਂ ਵੱਡੀ ਮਾਰਕੀਟ ਹੈ ਜੀ ਲੁਧਿਆਣੇ ਦੀ। ਉੱਥੇ ਇੱਕ ਦੋ ਦੁਕਾਨਾਂ ਨਹੀਂ ਹੈ, ਕਮ ਸੇ ਕਮ ਇੱਥੇ 50-60 ਦੁਕਾਨਾਂ ਨੇ ਲੇਡੀਜ਼ ਸੂਟਾਂ ਦੀਆਂ। ਇੱਥੇ ਤੁਹਾਨੂੰ ਕੱਪੜਾ ਸਾਰਾ ਹੋਲਸੇਲ ਵਿੱਚ ਹੀ ਮਿਲੇਗਾ, ਅੱਛਾ, ਘੱਟ ਤੋਂ ਘੱਟ ਪ੍ਰਾਈਜ਼ ਵਿੱਚ ਮਿਲੇਗਾ ਔਰ ਕਾਫੀ ਵਧੀਆ, ਮਤਲਬ ਦੇਣੇ ਲੈਣੇ ਵਾਲਾ, ਵਿਆਹਾਂ ਵਾਸਤੇ ਕੱਪੜਾ। ਤਾਂ ਇੱਥੇ ਹੀ ਦੁਕਾਨ ਉਹ ਮਸ਼ਹੂਰ ਪੂਰਨ ਚੰਦ ਹੈ, ਉਹਦੀ ਵੀ ਇੱਥੇ ਹੀ ਹੈ। ਤਾਂ ਦੇਖੋ ਜੀ, ਇਹ ਸਾਰੀ ਮਾਰਕੀਟ ਪੂਰੀ ਇੱਦਾਂ ਮਤਲਬ ਲੇਡੀਜ਼ ਸੂਟਾਂ ਦੀ ਹੋਈ ਹੈ, ਕਿਉਂਕਿ ਇਹ ਜਿੰਨੇ ਵੀ ਟੈਕਸਟਾਈਲਸ ਨੇ ਇੱਦਾਂ ਹੋਲਸੇਲ ਕੱਪੜਿਆਂ ਦੇ, ਲੇਡੀਜ਼ ਸੂਟਾਂ ਦੇ, ਉਹ ਸਭ ਇੱਥੇ ਹੀ ਹੈ। ਮੈਂ ਨਾ ਇੱਕ ਸ਼ੋਪ ਤੇ ਜਾਵਾਂਗੀ, ਹਜੇ ਜਾ ਨਹੀਂ ਰਹੀ। ਉਹਦੀ ਵਜ੍ਹਾ ਇਹ ਹੈ ਜੀ ਕਿ ਇੱਦਾਂ ਸਾਹਮਣੇ ਵੀਡੀਓ ਬਣਾਉਣੀ ਤਾਂ ਫਿਰ ਮੇਰੇ ਫੋਨ 'ਚ ਨਾ ਆਵਾਜ਼ ਨਹੀਂ ਸੁਣਨੀ ਹੈਗੀ। ਮੈਂ ਵਾਇਰਲੈਸ ਮਾਈਕ ਲੈਣਾ, ਜਦੋਂ ਮੇਰੇ ਪਾਸ ਮਾਈਕ ਆ ਜਾਏਗਾ ਨਾ ਜੀ, ਫਿਰ ਮੈਂ ਇੱਦਾਂ ਦੁਕਾਨਾਂ ਤੇ ਜਾ ਕੇ ਫਿਰ ਮੈਨੂੰ ਪਤਾ ਲੱਗੇਗਾ ਐਗਜ਼ੈਕਟ ਰੇਟ। ਵੈਸੇ ਨਹੀਂ, ਫਿਰ ਵੀ ਸਾਡੇ ਲੁਧਿਆਣੇ ਵਿੱਚ ਕਾਫੀ ਰੇਟ ਸਸਤਾ ਹੈ ਜੀ, ਅਗਰ ਤੁਸੀਂ ਇੱਥੋਂ ਹੀ ਇਕੱਠਾ ਕੱਪੜਾ ਲੈਣਾ ਹੈ, ਕਿਉਂਕਿ ਵਿਆਹਾਂ ਸ਼ਾਦੀਆਂ ਵਾਸਤੇ ਬਹੁਤ ਜ਼ਿਆਦਾ ਫਰਕ ਪਵੇਗਾ। ਬਿਲਕੁਲ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਜੀ ਦੇ ਨਾਲ ਇਹ ਵਾਲੀ ਮਾਰਕੀਟ ਸਟਾਰਟ ਹੋ ਜਾਂਦੀ। ਜਿਵੇਂ ਤੁਸੀਂ ਆ ਫੁਲਕਾਰੀਆਂ ਵਗੈਰਾ ਇੱਥੇ ਟੰਗੀਆਂ ਦੇਖ ਰਹੇ ਹੋ, ਨਾਲੇ ਗੁਰਦੁਆਰਾ ਸਾਹਿਬ ਜੀ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਤੇ ਗੱਡੀ ਆਪਣੇ ਗੁਰਦੁਆਰਾ ਸਾਹਿਬ ਵਿੱਚ ਪਾਰਕ ਕਰਕੇ ਤੁਸੀਂ ਫਿਰ ਇੱਦਾਂ, ਅਗਰ ਤਾਂ ਤੁਸੀਂ ਫੋਰ ਵੀਲਰ ਤੇ ਆ ਰਹੇ ਹੋ, ਅਗਰ ਤੁਸੀਂ ਬਾਏ ਟ੍ਰੇਨ ਆ ਰਹੇ ਹੋ ਤਾਂ ਰੇਲਵੇ ਸਟੇਸ਼ਨ ਤੋਂ ਤਾਂ ਜਸਟ 5 ਕੁ ਮਿੰਟ ਦੀ ਦੂਰੀ ਤੇ ਇਹ ਵਾਲੀ ਮਾਰਕੀਟ ਸਟਾਰਟ ਹੋ ਜਾਂਦੀ ਹੈ ਜੀ। ਤੇ ਅਗਰ ਤੁਸੀਂ ਬਾਏ ਬੱਸ ਆ ਰਹੇ ਹੋ ਤਾਂ ਜੀ ਤੁਸੀਂ ਲੁਧਿਆਣੇ ਦੇ ਬੱਸ ਸਟੈਂਡ ਤੋਂ ਘੰਟਾ ਘਰ ਨੂੰ ਆਟੋ ਲੈਣਾ, 20-20 ਰੁਪਏ ਵਿੱਚ ਆਟੋ ਹੋ ਜਾਂਦਾ, ਤਾਂ ਤੁਸੀਂ ਉੱਥੋਂ ਪੈਦਲ ਆ ਸਕਦੇ ਹੋ, ਜਾਂ ਫਿਰ ਘੰਟਾ ਘਰ ਤੋਂ ਜੇ ਤੁਸੀਂ ਸੂਟਾਂ ਵਾਲੀ ਮਾਰਕੀਟ, ਦੁੱਖ ਨਿਵਾਰਨ ਸਾਹਿਬ ਜੀ ਦੇ ਮਾਰਕੀਟ ਵਾਸਤੇ ਆਟੋ ਲੈਣਾ ਤਾਂ ਉੱਥੋਂ 10-10 ਰੁਪਏ ਵਿੱਚ ਹੋਵੇਗਾ।